ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਲਈ ਮਾਨਯੋਗ Supreme Court ਵਿੱਚੋਂ ਆਈ ਇੱਕ ਮਾੜੀ ਖਬਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕਮਿਊਟੇਸ਼ਨ ਪੈਨਸ਼ਨ ਦੀ ਕਟੌਤੀ ਜੋ 15 ਸਾਲਾਂ ਲਈ ਕੀਤੀ ਜਾਂਦੀ ਹੈ, ਇਸ ਦੀ ਮਾਹਿਰਾਂ ਦੁਆਰਾ ਕੈਲਕੂਲੇਸ਼ਨ ਕੀਤੀ ਜਾਣ ਤੇ ਇਹ ਪਤਾ ਚੱਲਿਆ ਹੈ ਕਿ ਵਿਆਜ ਦਰ ਬਹੁਤ ਜ਼ਿਆਦਾ ਹੈ। ਇਸ ਕਰਕੇ ਹੀ ਮਾਨਯੋਗ Punjab and Haryana High Court ਵਿੱਚ ਬਹੁਤ ਸਾਰੇ ਪੈਨਸ਼ਨਰਸ ਨੇ ਰਿਟਾਂ ਦਾਇਰ ਕੀਤੀਆਂ ਸਨ ਤੇ ਇਸ ਸੰਬੰਧੀ ਸਟੇ ਵੀ ਹੋ ਗਿਆ ਸੀ, ਪਰੰਤੂ ਇਹ ਸਟੇ ਕੋਈ ਲਗਭਗ 4-5 ਮਹੀਨੇ ਤਾਂ ਚੱਲਦਾ ਰਿਹਾ। ਉਸ ਤੋਂ ਬਾਅਦ ਜਦੋਂ ਇਸ ਦਾ ਫਾਈਨਲ ਫੈਸਲਾ ਆਇਆ ਤਾਂ 808 ਰਿਟਾਂ ਨੂੰ ਖਾਰਜ ਕਰਦੇ ਹੋਏ ਕਮਿਊਟੇਸ਼ਨ ਪੈਨਸ਼ਨ ਦੀ ਕਟੌਤੀ ਕਰਨ ਦਾ ਫੇਰ ਹੁਕਮ ਦੇ ਦਿੱਤਾ ਗਿਆ ਤੇ ਇਸ ਨੂੰ ਬਰਾਬਰ ਦੀਆਂ ਕਿਸ਼ਤਾਂ ਦੇ ਵਿੱਚ, ਯਾਨੀ ਜੇਕਰ 5 ਮਹੀਨੇ ਵਾਸਤੇ ਕਟੌਤੀ ਬੰਦ ਰਹੀ ਤਾਂ 5 ਮਹੀਨਿਆਂ ਵਿੱਚ ਇਸ ਨੂੰ ਪੂਰਾ ਕਰਨ ਦੇ ਵਾਸਤੇ, ਯਾਨੀ ਕਟੌਤੀ ਕਰਕੇ ਤੇ ਪਿਛਲੀ ਰਿਕਵਰੀ ਕਰਨ ਵਾਸਤੇ ਲਿਖਿਆ ਗਿਆ, ਤੇ ਜੇਕਰ ਕਿਸੇ ਦੀ 6 ਮਹੀਨੇ ਵਾਸਤੇ ਕਟੌਤੀ ਬੰਦ ਰਹੀ ਤਾਂ ਉਸ ਨੂੰ 6 ਮਹੀਨਿਆਂ ਦੇ ਵਿੱਚ ਰਿਕਵਰੀ ਕਰਕੇ ਕਟੌਤੀ ਪੂਰੀ ਕਰਨ ਵਾਸਤੇ ਕਿਹਾ ਗਿਆ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਅੱਜ ਦੇ ਵਕਤ ਦੇ ਵਿੱਚ RBI ਨੇ ਵੀ ਰੈਪੋ ਦਰਾਂ ਦੇ ਵਿੱਚ ਬਹੁਤ ਜ਼ਿਆਦਾ ਕਟੌਤੀ ਕਰਕੇ ਇਸ ਨੂੰ ਘੱਟ ਕਰ ਦਿੱਤਾ ਹੈ, ਤਾਂ ਫਿਰ ਵਿਆਜ ਦਰ ਜੋ ਕਿ 15 ਸਾਲਾਂ ਵਿੱਚ ਜੇਕਰ ਕੈਲਕੂਲੇਟ ਕੀਤੀ ਜਾਵੇ ਤਾਂ ਉਹ ਮਾਹਿਰਾਂ ਅਨੁਸਾਰ 18% ਜਾਂ ਇਸ ਦੇ ਆਸ-ਪਾਸ ਬਣਦੀ ਹੈ, ਜੋ ਕਿ ਬਹੁਤ ਜ਼ਿਆਦਾ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਕਮਿਊਟੇਸ਼ਨ ਪੈਨਸ਼ਨ ਜੋ ਹੈ ਉਸ ਦੀ ਕਿਉਂ ਮੁਲਾਜ਼ਮਾਂ ਨੂੰ ਜਦੋਂ ਰਿਟਾਇਰ ਹੋਣ ਵੇਲੇ ਲੋੜ ਕਿਉਂ ਪੈਂਦੀ ਹੈ? ਸਭ ਨੂੰ ਪਤਾ ਹੀ ਹੈ ਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਤਨਖਾਹ ਦੇ ਨਾਲ ਤਾਂ ਮਸਾਂ ਹੈਂਡ to ਮਾਊਥ ਗੁਜ਼ਾਰਾ ਹੀ ਚੱਲਦਾ ਹੈ ਤੇ ਜਿਵੇਂ ਕਿਵੇਂ ਪਰਿਵਾਰ ਦਾ ਤੇ ਹੋਰ ਜ਼ਿੰਮੇਵਾਰੀਆਂ ਦਾ ਖਰਚਾ ਮੁਲਾਜ਼ਮ ਚਲਾਉਂਦੇ ਹਨ, ਪਰੰਤੂ ਜਦੋਂ ਰਿਟਾਇਰਮੈਂਟ ਹੁੰਦੀ ਹੈ ਤਾਂ ਉਸ ਵੇਲੇ ਜੋ ਵੀ ਗ੍ਰੈਚੁਇਟੀ ਆਦਿ ਤੋਂ ਪੈਸਾ ਮਿਲਦਾ ਹੈ ਤੇ ਉਸ ਤੋਂ ਬਾਅਦ ਕਮਿਊਟ ਕਰਵਾ ਕੇ ਪੈਨਸ਼ਨ ਦਾ ਕੁਝ ਹਿੱਸਾ, ਇਹੀ ਪੈਨਸ਼ਨਰ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਆਪਣੇ ਬੱਚਿਆਂ ਨੂੰ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰਕੇ ਦਿੱਤਾ ਜਾਵੇ ਤੇ ਜਾਂ ਫਿਰ ਉਹਨਾਂ ਦੀਆਂ ਵਿਆਹ ਸ਼ਾਦੀਆਂ ਵਾਸਤੇ ਅਰੇਂਜਮੈਂਟ ਕੀਤਾ ਜਾਵੇ। ਇਸ ਕਰਕੇ ਹੀ ਪੈਨਸ਼ਨ ਨੂੰ ਕਮਿਊਟ ਕਰਵਾਇਆ ਜਾਂਦਾ ਹੈ। ਪਰੰਤੂ ਇੰਨੀ ਉੱਚੀ ਵਿਆਜ ਦਰ ਦੇ ਉੱਤੇ ਕਮਿਊਟ ਕਰਵਾਈ ਹੋਈ ਪੈਨਸ਼ਨ ਦੀ ਜਦੋਂ ਕਟੌਤੀ ਕੀਤੀ ਜਾਂਦੀ ਹੈ ਤਾਂ ਇਸ ਦੇ ਨਾਲ ਉਹਨਾਂ ਦੀ ਤਨਖਾਹ ਨੂੰ, ਮਿਲਣ ਵਾਲੀ ਪੈਨਸ਼ਨ ਨੂੰ ਇੱਕ ਵੱਡਾ ਖੋਰਾ ਲੱਗਦਾ ਹੈ। ਇਸੇ ਕਰਕੇ ਹੀ ਤਾਂ ਮਾਨਯੋਗ Punjab and Haryana High Court ਦੇ ਵਿੱਚ ਪੈਨਸ਼ਨਰਾਂ ਨੇ ਜੋ ਹੈ ਕਟੌਤੀ ਸੰਬੰਧੀ, ਕਮਿਊਟੇਸ਼ਨ ਕਟੌਤੀ ਸੰਬੰਧੀ ਰਿਟਾਂ ਪਾਈਆਂ ਸਨ, ਪਰੰਤੂ ਹੁਣ ਜਦੋਂ ਕਿ 808 ਰਿਟਾਂ ਦਾ ਫੈਸਲਾ ਉਹਨਾਂ ਦੇ ਵਿਰੁੱਧ ਚਲਾ ਗਿਆ, ਤਾਂ ਇੱਕ ਹੋਰ ਆਸਰਾ ਸਹਾਰਾ ਲੈਣ ਦੇ ਵਾਸਤੇ ਮਾਣਯੋਗ Supreme Court ਦੇ ਵਿੱਚ SLP ਦਾਇਰ ਕੀਤੀਆਂ ਗਈਆਂ। ਪਰੰਤੂ ਇਹਨਾਂ ਦਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਇਹਨਾਂ ਦੇ ਵਿੱਚ ਇੱਕ ਰਿਟਾਂ ਹਨ BS Saini versus State of Punjab, diary number 10248 of 2025, ਜਿਸ ਦੀ ਕਿ ਫਾਈਲਿੰਗ ਡੇਟ ਸੀ 23/2/2025 ਤੇ ਕੇਸ ਨੰਬਰ SLP civil 009100 of 2025 ਸੀ। ਤੇ ਇਸ ਦੇ ਵਿੱਚ ਹੋਰ ਪਟੀਸ਼ਨ ਕਰਤਾ ਜੋ ਸਨ ਜਾਂ SLP ਲਾਉਣ ਵਾਲੇ ਸਨ, ਉਹਨਾਂ ਵਿੱਚ BS Saini, ਕੰਚਨ ਲਤਾ, ਪਿਆਰੇ ਲਾਲ ਤੇ ਮਦਨ ਸਿੰਘ ਆਦਿ ਸ਼ਾਮਲ ਸਨ। ਪਰੰਤੂ ਇੱਕ ਬਹੁਤ ਹੀ ਫੈਸਲਾ ਜੋ ਹੈ ਪੈਨਸ਼ਨਰਾਂ ਦੇ ਲਈ ਮੰਦਭਾਗਾ ਸੀ। ਭਾਵੇਂ ਕਿ ਕੋਰਟ ਦੇ ਫੈਸਲਾ ਨੂੰ ਮੰਨਣ ਵਾਸਤੇ ਮਜਬੂਰ ਹੋਣਾ ਹੀ ਪੈਂਦਾ ਹੈ, ਪਰੰਤੂ 7/4/2025 ਨੂੰ ਇਹ ਰਿਟਾਂ ਜੋ ਡਿਸਮਿਸ ਕਰ ਦਿੱਤੀਆਂ ਗਈਆਂ ਸਨ, ਇਸ ਦੇ ਨਾਲ ਹੁਣ ਸਾਰੇ ਹੀ ਪੈਨਸ਼ਨਰਾਂ ਨੂੰ ਆਪਣੀ ਪੈਨਸ਼ਨ ਜੋ ਹੈ ਉਸ ਦੀ ਕਟੌਤੀ ਕਮਿਊਟੇਸ਼ਨ ਵੈਲਿਊ ਦੇ ਰੂਪ ਦੇ ਵਿੱਚ ਕਰਾਉਣੀ ਹੋਏਗੀ। ਇਸ ਤੋਂ ਬਿਨਾਂ ਜੇਕਰ ਕੋਈ ਲੀਗਲ ਹੋਰ ਚਾਰਾ ਹੋਇਆ ਤੇ ਉਹ ਉਸ ਦੇ ਬਾਰੇ ਤੇ ਕਹਿ ਨਹੀਂ ਸਕਦੇ ਕਿ ਫਿਲਹਾਲ ਉਹਨਾਂ ਕੋਈ ਇਹੋ ਜਿਹੀ ਚਾਰਾਜੋਈ ਕਰਨ ਦਾ ਮੌਕਾ ਮਿਲੇਗਾ ਜਾਂ ਨਹੀਂ, ਪਰੰਤੂ ਫਿਲਹਾਲ ਇਹਨਾਂ SLP ਨੂੰ ਡਿਸਮਿਸ ਕਰ ਦਿੱਤੇ ਜਾਣ ਦੇ ਨਤੀਜੇ ਵਜੋਂ ਹੁਣ ਫਿਰ ਪੈਨਸ਼ਨਰਸ ਦੀ ਜੋ ਕਟੌਤੀ ਹੈ ਉਹ ਲਗਾਤਾਰ ਚੱਲਦੀ ਰਹੇਗੀ, ਜੋ ਕਿ ਪੈਨਸ਼ਨਰ ਦੇ ਵਾਸਤੇ ਇੱਕ ਮਾੜੀ ਹੀ ਖਬਰ ਹੈ। ਪਰੰਤੂ let us hope for the best. ਹੋ ਸਕਦਾ ਹੈ ਕਿ ਕੋਈ ਹੋਰ ਕਾਨੂੰਨੀ ਨੁਕਤਾ ਐਸਾ ਹੋਵੇ ਜਿਸ ਦੇ ਨਾਲ ਕਿ ਇਹ ਕਟੌਤੀ ਬੰਦ ਕੀਤੀ ਜਾ ਸਕਦੀ ਹੋਵੇ, ਪਰੰਤੂ ਉਹ ਤੇ ਆਉਣ ਵਾਲੇ ਸਮੇਂ ਦੀ ਗੱਲ ਹੈ। ਫਿਲਹਾਲ ਇਹੀ ਗੱਲ ਹੈ ਕਿ ਜੋ ਪੈਨਸ਼ਨ ਸਨ ਉਹਨਾਂ ਵਾਸਤੇ ਇਹ ਇੱਕ ਖਬਰ ਜੋ ਹੈ ਉਹ ਉਹਨਾਂ ਦੇ ਵਾਸਤੇ ਡਿਸਹਾਰਟਨਿੰਗ ਟਾਈਪ ਹੀ ਹੈ, ਪਰੰਤੂ ਫਿਰ ਵੀ ਹੌਸਲਾ ਛੱਡਣ ਦੀ ਜ਼ਰੂਰਤ ਤਾਂ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਹੁਣ ਕੀ ਵਾਪਰਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।